ਉਹ ਵੀ ਭੈਣੋ ਬੈਲ ਬੱਟ ਦੇ ਜਿਹੜੇ ਕੋਟ ਸੈੱਟ ਨੇ ਤੁਹਾਨੂੰ ਕਿਤੋਂ ਨਹੀਂ ਮਿਲਨੇ, ਇੱਕੋ ਇੱਕ ਦੁਕਾਨ ਆ ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ। ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਮਹਾ ਇਹਦੀ ਐ ਫਿਨਿਸ਼ਿੰਗ ਚੈੱਕ ਕਰ ਲਓ, ਰੇ ਖੁੱਲੇ ਡੁੱਲੇ ਆ ਫੁੱਲ ਸਾਈਜ਼ ਚ।
ਪਜਾਮੇ ਪੂਰੇ ਖੁੱਲੇ ਡੁੱਲੇ ਮਿਲਣਗੇ ਨਾਲੇ।
ਇਹ ਮੈਨੂੰ ਰੇਟ ਦੱਸੀ ਨਾ ਕੀ ਆ,
ਰੇਟ ਵੀਰੇ ਸਾਢੇ ਚਾਰ ਸੌ ਦਾ, ਪੱਕੀ ਗੱਲ ਹੈ ਵੀਰੇ, ਚਾਰ ਸੌ ਉਣੰਜਾ ਦਾ।
ਪੱਕੀ ਗੱਲ ਆ? ਚਾਰ ਸੌ ਉਣੰਜਾ, ਚਾਰ ਸੌ ਉਣੰਜਾ ਰੁਪਏ ਦਾ। ਇਹ ਫਾਇਦੇ ਦੇ ਸੌਦੇ ਨੇ ਭੈਣੋ ਤੁਹਾਡੇ ਵਾਸਤੇ, ਫਾਇਦੇ ਦੇ। ਐਨ ਰੰਗ ਡਿਜ਼ਾਈਨ ਦਿਖਾ ਦੇ, ਸਟਾਕ ਦਿਖਾ ਦੇ, ਐਨ ਮੁੱਕਾ ਨਹੀਂ ਦੇਣਾ, ਫੁੱਲ ਬਟਾ ਫੁੱਲ ਪਿਆਗਾ ਮੇਲਾ ਬਾਈ।
ਚੱਕ ਸਟਾਕ ਵਾਧੂ ਹੋਵੇ ਆਪਣੇ ਕੋਲ, ਲੈ ਚੱਕ ਵੀਰੇ।
ਜੇ ਤੁਸੀਂ ਭੈਣੋ ਲੁੱਟਣਾਗਾ ਤਾਂ ਇਹਦਾ ਲੁੱਟ ਲਓ, ਮਾਰਕੀਟ ਦੇ ਵਿੱਚ ਛੇ ਸੱਤ ਸੌ ਦਾ ਵਿਕਦਾ, ਕਿਉਂ ਗਰੀ?
ਹਾਂ ਬਈ ਪੱਕੀ ਗੱਲ ਹੈ, ਛੇ ਸੌ ਉਣੰਜਾ
ਪਰ ਆਪਾਂ ਦਵਾਂਗੇ ਚਾਰ ਸੌ ਉਣੰਜਾ ਰੁਪਏ
ਨੰਜਾ।
ਦਾ ਬਿਲਕੁਲ।
ਦਾ। ਲੈ ਵੀ ਗਾਹਾਂ ਆ ਜਾ, ਹੋਰ ਕੀ ਕੀ ਆਈਟਮ ਆ? ਨੈਰਾ ਕੱਟ ਦਿਖਾ ਦੇ ਯਾਰ, ਇਹਦੀ ਬੜੀ ਡਿਮਾਂਡ ਆ।
ਚੱਕ ਆ ਚੱਕ ਵੀਰੇ, ਲੈ ਬਾਜ਼ਾਰ ਤੇ ਮਿਲਦੇ ਸੱਤ ਅੱਠ ਸੌ ਦੀ, ਆਪਾਂ ਦੇਣੀ ਆ ਸੱਤ ਸੌ ਦੀਆਂ ਦੋ, ਸਾਢੇ ਤਿੰਨ ਸੌ ਦਾ ਇੱਕ ਪੀਸ।
ਆਏ ਹਾਏ ਹਾਏ, ਸਾਢੇ ਤਿੰਨ ਸੌ ਦਾ ਇੱਕ, ਸੱਤ ਸੌ ਦਾ ਜੋੜਾ, ਸੱਸ ਸਾਰੇ ਲੜੇ ਨਾ ਸਹੁਰਾ।
ਸੱਤ ਸੌ ਦੇ ਦੋ, ਸੱਤ ਲੜੇ ਨਾ ਸੋਰਾ।
ਠੀਕ
ਚੱਕ
ਕਿਆ ਬਾਤ,
ਆ, ਰੰਗ ਡਿਜ਼ਾਈਨ ਇਹਦੇ ਵਿੱਚ ਵੀ ਚੈੱਕ ਕਰਾ ਦੇ, ਢੇਰਾਂ ਦੇ ਢੇਰ ਪਏ ਨੇ, ਬੇਰਾਂ ਦੇ ਬੇਰ ਪਏ ਨੇ, ਐਨ ਨਜ਼ਾਰੇ ਬੰਨੇ ਪਏ ਨੇ, ਫੁੱਲ ਬੜਾ ਫੁੱਲ।
ਹਾਂ ਆ ਰੰਗ ਚੱਕ ਵੀਰੇ। ਹਾਂ
ਓਏ ਆਹ ਕੀ ਰਜਾਈਆਂ ਕੱਢ ਲੀਆਂ
ਪੂਰੇ ਗਰਮ ਸੂਟ ਨੇ।
ਔਰ ਜਾਈਆਂ ਨੀ ਵੀਰੇ, ਗਰਮ ਸੂਟ ਆ ਇਹ ਬੁੱਲਣ ਦੇ।
ਬੂਲਣ ਦੇ, ਇਹਦਾ ਕੀ ਰੇਟ ਆ?
ਹਾਂਜੀ ਬਾਜ਼ਾਰ ਦੇ ਵਿੱਚ ਮਿਲਦਾ ਛੇ ਸੌ ਦਾ, ਆਪਾਂ ਦੇਣੇ ਛੇ ਸੌ ਦੇ ਦੋ।
ਛੇ ਸੌ ਦੇ ਦੋ, ਨਜ਼ਾਰਾ ਬੰਨਤਾ।
ਨਾ ਮਾਂ ਲੜੇ ਨਾ ਪਿਓ।
ਹਾਂ, ਆਹ ਗੱਲ ਕਰੀਏ ਫਾਇਦੇ ਤੁਸੀਂ, ਇਹਦੇ ਵਿੱਚ ਵੀ ਰੰਗ ਡਿਜ਼ਾਈਨ ਦਿਖਾ ਦੇ, ਐਨ ਪੂਰਾ ਮੇਲਾ ਲੁੱਟਿਆ ਪਿਆਗਾ,
ਕਿਆ ਬਾਤ ਆ।
ਚੱਕ ਬਈ,
ਐਨ ਚਿਣੇ ਪਏ ਨੇ, ਮਖਾ ਐਨ ਫੁੱਲ ਬਟਾ ਫੁੱਲ ਓਕੇ ਦੀ ਰਿਪੋਰਟ ਹੈ, ਪੂਰਾ ਸਟਾਕ ਪਿਆ।
ਪੂਰਾ ਸਟਾਕ ਪਿਆ ਆਪਣੇ ਕੋਲੇ ਵਾਧੂ ਵੀਰੇ।
ਲੈ ਵੀ ਤੁਸੀਂ ਆਉਣਾ ਕਿੱਥੇ? ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਮਹਿਲ ਕਲਾਂ।
ਮਹਿਲ ਕਲਾਂ।
ਚੈਨਲ ਕਰ ਲਓ ਫੋਲੋ, ਵੀਡੀਓ ਕਰ ਦੋ ਸ਼ੇਅਰ, ਚੱਕ ਦੋ ਫੱਟੇ, ਲੁੱਟ ਲਓ ਮੇਲਾ।